ਜਾਂਦੇ ਜਾਂਦੇ ਹਰਜੋਤ ਸਿੰਘ ਜੀ, ਗੱਲ ਕਰਦੇ ਜਾਈਏ, ਅਮਰੀਕਨ ਮੁੰਡਾ ਜਿਹੜਾ ਇੱਥੋਂ ਜੋ ਕਿ ਸਪੋਰਟ ਕਰ ਰਿਹਾ ਸੀ ਅੰਮ੍ਰਿਤਪਾਲ ਸਿੰਘ ਹੁਣਾਂ ਦੀ, California ਦਾ ਰਹਿਣ ਵਾਲਾ ਜੋਧਵੀਰ ਸਿੰਘ ਜਿਸ ਦਾ ਨਾਂ ਆ, ਕੱਲ ਉਸ ਦੀ ਵੀਡੀਓ ਕਾਫੀ ਜਿਹੜੀ ਹੈ ਇਸ ਟਾਈਮ ਚਰਚਾ ਦਾ ਵਿਸ਼ਾ ਬਣੀ ਆ, ਜਿਸ ਦੇ ਵਿੱਚ ਉਹ ਇਹ ਕਹਿ ਰਿਹਾ ਹੈ ਵੀ ਮੈਨੂੰ ਬਹੁਤ ਹੀ ਬੁਰੀ ਤਰ੍ਹਾਂ ਜਿਹੜਾ ਆ ਉਹ ਕੁੱਟਿਆ ਗਿਆ ਆ ਤੇ ਉਹ ਦੋਸ਼ ਲਾ ਰਿਹਾ ਹੈ ਮੌਜੂਦਾ ਸਰਕਾਰ ਦੇ ਉੱਤੇ, ਕਹਿੰਦਾ ਵੀ ਉਹਨਾਂ ਦੇ ਦੁਆਰਾ ਉਹਨਾਂ ਦੇ ਬੰਦਿਆਂ ਨੇ ਜਿਹੜਾ ਉਹ ਮੈਨੂੰ ਕੁੱਟਿਆ ਕਿਉਂਕਿ ਉਹ ਅੰਮ੍ਰਿਤਪਾਲ ਸਿੰਘ ਹੁਣਾਂ ਦੀ ਸਪੋਰਟ ਦੇ ਵਿੱਚ ਸੀਗਾ ਤੇ ਉਸ ਦੇ ਹੱਕ ਦੇ ਵਿੱਚ ਉੱਥੇ ਉਹ ਪ੍ਰਚਾਰ ਵੀ ਕਰਦਾ ਰਿਹਾ ਤੇ ਉੱਥੇ ਉਸਨੇ ਜਿਹੜੀ ਉਸ ਦੀ ਵੋਟ ਜਿਹੜੀ ਉਹ ਪਾਈ ਆ। ਵੀਡੀਓ ਦੇ ਵਿੱਚ ਸਾਫ਼ ਨਜ਼ਰ ਆਉਂਦਾ ਹੈ ਵੀ ਚੰਗੀ ਜਿਹੜੀ ਆ ਮੂੰਹ ਦੇ ਉੱਤੇ ਘਸੁੰਨ ਮੁੱਕੀ ਹੋਈ ਆ, ਬਾਂਹ ਦੇ ਉੱਤੇ ਵੀ ਜਿਹੜੇ ਫੱਟ ਆ ਉਹ ਲੱਗੇ ਆ। ਇਹ ਹੁਣ ਇੱਕ ਚਿੰਤਾ ਦਾ ਵਿਸ਼ਾ ਅਮਰੀਕਨਸ ਦੇ ਲਈ ਵੀ ਜਿਹੜਾ ਉਹ ਬਣ ਗਿਆ ਆ ਵੀ ਜਿਹੜੇ ਰਹਿੰਦੇ ਤਾਂ ਇੱਥੇ ਆ, ਚਲੋ ਚਰਚਾ ਕਰਦੇ ਆ, ਗੱਲਬਾਤ ਕਰਦੇ ਆ, ਵੀ ਇਹ ਕਿਤੇ ਡਰਾਉਣ ਧਮਕਾਉਣ ਦੀ ਜਿਹੜੀ ਇਸ ਦੇ ਪਿੱਛੇ ਗੱਲ ਆ, ਕੀ ਇਸ ਦੇ ਪਿੱਛੇ ਨਾਲ ਹੋਰ ਜਿਹੜਾ ਉਹ ਚੱਲ ਰਿਹਾ, ਉਹਦੀ ਆਪ ਮੰਨੀਏ ਤਾਂ ਉਹ ਇਹੀ ਕਹਿ ਰਿਹਾ ਆ ਵੀ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਹੱਕ ਦੇ ਵਿੱਚ ਸਪੋਰਟ ਕਰਨ ਖਾਤਰ ਉਸ ਨੂੰ ਜਿਹੜਾ ਉਹ ਕੁੱਟਿਆ ਮਾਰਿਆ ਗਿਆ ਆ। ਕਹਿੰਦਾ ਵੀ ਮੈਨੂੰ ਕਿਡਨੈਪ ਕਰਕੇ ਟੀਕਾ ਵੀ ਲਾਇਆ, ਬੇਹੋਸ਼ ਵੀ ਕਰਨ ਦੀ ਕੋਸ਼ਿਸ਼ ਕੀਤੀ ਤੇ ਚੰਗੇ ਜਿਹੜੇ ਮੇਰੇ ਠੁੱਡ ਘਸੁੰਨ ਜਿਹੜੇ ਉਹ ਮਾਰੇ ਤੇ ਕਹਿੰਦੇ ਸ਼ਰਾਬ ਉਹਨਾਂ ਨੇ ਪੀਤੀ ਹੋਈ ਸੀ ਕੁੱਟਣ ਵਾਲਿਆਂ ਨੇ, ਤਾਂ ਇਹੀ ਕਹਿ ਰਹੇ ਸੀਗੇ ਵੀ ਤੂੰ ਕਰੇਂਗਾ ਕੀ, ਤੈਨੂੰ ਤਾਂ ਜਾਣਾ ਹੀ ਪੈਣਾ, ਚੜ੍ਹਨਾ ਤਾਂ ਪੈਣਾ ਹੀ ਆ ਤੈਨੂੰ ਜਹਾਜ਼, ਤੂੰ ਕਰੇਂਗਾ ਕੀ ਜੇ ਕੇਸ ਵੀ ਜਿਹੜਾ ਉਹ ਕਰਦਾ ਆ। ਸੋ ਇਹ ਇੱਕ ਜਿਹੜੀ ਇਸ ਟਾਈਮ ਹਰਜੋਤ ਸਿੰਘ ਜੀ ਨਵਾਂ ਮਸਲਾ ਪੰਜਾਬ ਦੇ ਵਿੱਚ ਉੱਭਰ ਕੇ ਸਾਹਮਣੇ ਆ ਰਿਹਾ ਹੈਗਾ ਆ।
ਜੀ ਬਿਲਕੁਲ। ਸੋ ਸਾਰਿਆਂ ਨੂੰ ਪਤਾ ਹੀ ਆ ਜੋਧਵੀਰ ਸਿੰਘ ਯੋਧਾ ਕਾਫੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦਾ ਆ। ਪਹਿਲਾਂ ਜਦੋਂ ਆਮ ਆਦਮੀ ਪਾਰਟੀ ਦੀ ਇਲੈਕਸ਼ਨ ਹੋਈ ਸੀ ਉਸ ਟਾਈਮ ਆਮ ਆਦਮੀ ਪਾਰਟੀ ਦੀ ਕਾਫੀ ਸਪੋਰਟ ਤੇ ਸੀ ਤੇ ਇਸ ਟਾਈਮ ਉਹ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਉਹਨਾਂ ਦੀ ਸਪੋਰਟ ਤੇ ਗਏ ਹੋਏ ਸੀ ਤੇ ਕੱਲ ਜਿਹੜੀ ਇੱਕ ਵੀਡੀਓ ਆਈ ਆ ਉਹਦੇ ਵਿੱਚ ਉਹਨਾਂ ਦੀ ਬਹੁਤ ਕੁੱਟਮਾਰ ਕੀਤੀ ਗਈ, ਹਜੇ ਤੱਕ ਇਹ ਪਤਾ ਨਹੀਂ ਚੱਲ ਸਕਿਆ, ਪਰ ਉਹ ਕਹਿੰਦੇ ਇਹੀ ਆ ਵੀ ਮੈਂ ਉਹਨਾਂ ਦੀ ਸਪੋਰਟ 'ਚ ਆਇਆ ਕਰਕੇ ਮੇਰੇ ਨਾਲ ਇਹ ਹੋਇਆ ਹੈਗਾ।
ਸਪੋਰਟਰ ਰਿਹਾ ਇੱਕ ਟਾਈਮ ਤੇ ਉਹਨਾਂ ਦਾ।
ਆਪਾਂ ਕੋਸ਼ਿਸ਼ ਤਾਂ ਕੀਤੀ ਸੀ ਕੰਟੈਕਟ ਕਰਨ ਦੀ ਪਰ ਕੰਟੈਕਟ ਨਹੀਂ ਹੋ ਸਕਿਆ, ਪਰ ਆਪਾਂ ਖਬਰ ਜ਼ਰੂਰ ਤੁਹਾਡੇ ਸਾਰਿਆਂ ਨਾਲ ਸਾਂਝੀ ਕੀਤੀ ਆ ਵੀ ਜੇ ਅਮਰੀਕਾ ਕੈਨੇਡਾ ਬਾਹਰ ਵਸਦੇ ਸਿੱਖਾਂ ਨੇ ਉੱਥੇ ਪੰਜਾਬ 'ਚ ਜਾ ਕੇ ਕੁੱਟੇ ਖਾਣੀ ਆ, ਫਿਰ ਉੱਥੇ ਜਾ ਕੇ ਕਰਨਾ ਹੀ ਕੀ ਆ। ਫਿਰ ਉੱਥੇ ਕਹਿੰਦੇ ਵੀ ਸਾਡੀ ਇੱਥੇ ਸਪੋਰਟ ਕਰੋ, ਇੱਥੇ ਫਾਈਨੈਂਸ਼ੀਅਲੀ ਹੈਲਪ ਕਰੋ, ਇੰਡੀਆ ਦੇ ਵਿੱਚ ਪੰਜਾਬ ਦੇ ਵਿੱਚ ਇਨਵੈਸਟਮੈਂਟ ਲਾਓ, ਤੇ ਜੇ ਛਿੱਤਰ ਹੀ ਖਾਣੇ ਆ ਫਿਰ ਉੱਥੇ ਕਿਹੜਾ ਬੰਦਾ ਇਨਵੈਸਟਮੈਂਟ ਖਾਊਗਾ, ਇਨਵੈਸਟਮੈਂਟ ਉੱਥੇ ਕਰੂਗਾ। ਸੋ ਇਹ ਜ਼ਰੂਰ ਜਿਹੜੇ ਵੀ ਆਪਾਂ Punjabi Radio USA ਵੱਲੋਂ ਵੀ ਬੇਨਤੀ ਕਰ ਰਹੇ ਹਾਂ ਭਾਈ ਜਿਹੜੇ ਪੰਜਾਬ ਵਿਜ਼ਿਟ ਕਰਨ ਜਾਂਦੇ ਆ ਨਾ, ਜੇ ਤੁਹਾਨੂੰ ਜ਼ਰੂਰੀ ਜਾਣਾ ਤਾਂ ਹੀ ਜਾਓ, ਨਹੀਂ ਤਾਂ ਤੁਹਾਡੇ ਸਾਹਮਣੇ ਆ ਵੀ ਕੀ ਕੁਝ ਹੋ ਰਿਹਾ ਹੈਗਾ, ਕਿੰਨੀ ਉੱਥੇ ਲੁੱਟਮਾਰ ਹੋ ਰਹੀ ਆ, ਖਬਰਾਂ ਤੁਸੀਂ ਰੋਜ਼ ਸੁਣਦੇ ਹੀ ਹੈਗੇ ਆ।
ਸਹੀ ਗੱਲ।
ਇਹ ਧਿਆਨ ਦੇ ਵਿੱਚ ਰੱਖੋ, ਜਿਹੜੀਆਂ ਉੱਥੇ ਦੀਆਂ ਇਲੈਕਟਡ ਸਰਕਾਰਾਂ ਆ ਉਹਨਾਂ ਨੂੰ ਇੱਦਾਂ ਦੇ ਕੁਐਸਚਨ ਪੁੱਛਣੇ ਚਾਹੀਦੇ ਵੀ NRI ਦੀ ਜਿਹੜੀ ਸੇਫਟੀ ਆ ਉਹ ਕੀ ਆ, NRI ਦੀਆਂ ਪ੍ਰਾਪਰਟੀਆਂ ਦੀ ਸੇਫਟੀ ਕੀ ਹੈਗੀ ਆ, ਇਹ ਸਾਰਾ ਕੁਝ ਸਾਨੂੰ ਡਿਸਕਸ ਕਰਨਾ ਚਾਹੀਦਾ ਹੈਗਾ ਆ ਜਦੋਂ ਵੀ ਕੋਈ ਤੁਹਾਡੇ ਕੋਲ ਇਲੈਕਟਡ ਆਫੀਸ਼ੀਅਲ ਆਉਂਦਾ, ਨਾ ਕਿ ਉਹਦੀ ਫੋਟੋ ਖਿੱਚ ਕੇ ਉੱਤੇ ਹੀ ਸੋਸ਼ਲ ਮੀਡੀਆ ਤੇ ਪਾ ਦਿਆ ਕਰੋ ਤੇ ਮੁੜ ਕੇ ਜੀ ਸਾਡੀ ਇਹਦੇ ਨਾਲ ਫੋਟੋ ਆ ਤੇ ਇਹ ਤਾਂ ਹੁਣ ਜਿੱਤ ਗਿਆ ਜੀ ਤੇ ਉਹਨੂੰ ਵਧਾਈਆਂ ਜੀ।
ਹਾਂਜੀ ਬਿਲਕੁਲ, ਇਹ ਵੱਡੇ ਜਿਹੜੇ ਆ ਇਹ ਸਵਾਲ ਨੇ, ਕਿਉਂਕਿ ਇਹ ਤਾਂ ਫਿਰ ਉਹੀ ਚੱਲਣ ਆ ਨਾ ਵੀ ਕਿੜ ਕੱਢਣ, ਰੰਜਿਸ਼ ਜਿਹੜੀ ਉਹ ਕੱਢਦੇ ਆ, ਤੇ ਚਲੋ ਕੰਮ ਚੱਲਦਾ ਹੀ ਆ ਰਿਹਾ ਕਿੰਨੇ ਚਿਰ ਦਾ ਜਿਹੜਾ ਉਹ ਕਰੀ ਜਾਂਦੇ ਆ, ਤੇ ਹੁਣ ਹੱਥੋਂ ਪਾਈ ਕੁੱਟਮਾਰ ਤੱਕ ਵੀ ਜਿਹੜੀ ਉਹ ਨੌਬਤ ਆ। ਕਈ ਜਿਹੜੇ ਕੇਸ ਆ ਇਦਾਂ ਦੇ ਹੁੰਦੇ, ਇੱਥੋਂ ਤੱਕ ਵੀ ਕਈ ਵਾਰੀ ਤਾਂ ਕਤਲ ਤੱਕ ਦੀਆਂ ਵੀ ਜਿਹੜੀਆਂ ਗੱਲਾਂ ਆ ਉਹ ਆਪਾਂ ਸੁਣਦੇ ਇਸ ਦੇ ਵਿੱਚ ਰਹਿੰਦੇ ਆ। ਸੋ ਜਿਨ੍ਹਾਂ ਦੇ ਤੁਸੀਂ ਕਈ ਵਾਰੀ ਸਪੋਰਟ ਕਰ ਰਹੇ ਹੁੰਦੇ, ਬਾਅਦ ਚ ਉਹੀ ਦੇਖ ਲਓ ਤੁਹਾਡੇ ਦੁਆਲੇ ਜਿਹੜੇ ਉਹ ਹੋ ਜਾਂਦੇ ਆ, ਕਿਉਂਕਿ ਤੁਹਾਡੇ ਨਾਲ ਉਹਨਾਂ ਦੇ ਵਿਚਾਰ ਮਿਲਣੋਂ ਜਿਹੜੇ ਉਹ ਬੰਦ ਹੋ ਜਾਂਦੇ ਆ, ਤੇ ਉਸ ਤੋਂ ਬਾਅਦ ਦੇ ਵਿੱਚ ਕਿੱਦਾਂ ਦੇ ਹੱਥਕੰਡੇ ਅਪਣਾ ਸਕਦੇ। ਬਹੁਤ ਮੰਦਭਾਗੀ ਜਿਹੜੀ ਇਹ ਘਟਨਾ ਹੈ, ਬਹੁਤ ਮੰਦਭਾਗੀ ਜਿਹੜੀ ਇਹ ਗੱਲ ਹੈਗੀ ਆ। ਵੱਡਿਆਂ ਨੂੰ ਇਹ ਕਰ ਰਿਹਾ, ਤੁਸੀਂ ਇਹ ਦੇਖੋ ਵੀ ਬਾਕੀਆਂ ਦੇ ਨਾਲ ਕੀ ਜਿਹੜਾ ਆ ਉਹ ਜਿਹੜਾ ਉਹ ਹੈਗਾ ਆ। ਇਹ ਦੱਸ ਜਾਈਏ, ਕਿਉਂਕਿ ਉਹਨੇ ਉੱਥੇ ਵੋਟ ਪਾਈ ਸੀ, ਉਹ ਅਮਰੀਕਨ ਸਿਟੀਜ਼ਨ ਤਾਂ ਨਹੀਂ ਸੀਗਾ, ਸ਼ਾਇਦ ਉਹ ਗ੍ਰੀਨ ਕਾਰਡ ਹੋਲਡਰ ਹੀ ਸੀਗਾ।
ਜੀ
ਸੋ ਇਹਦੇ ਕਰਕੇ ਉਹਨਾਂ ਦੇ ਦੁਆਲੇ ਉਹ ਹੱਥੇ ਜਿਹੜਾ ਆ ਉਹ ਸੌਖਾ ਚੜ੍ਹ ਜਾਂਦਾ।
ਜੀ।
ਜੇ ਕੋਈ ਅਮਰੀਕਨ ਸਿਟੀਜ਼ਨ ਆ ਤੇ ਅਮਰੀਕਨ ਸਿਟੀਜ਼ਨ ਦੇ ਨਾਲ ਇਦਾਂ ਹੁੰਦੀ ਆ, ਤਾਂ ਉਹਦੇ ਵਿੱਚ ਫਿਰ US ਦੀ ਐਮਬੈਸੀ ਜਿਹੜੀ ਆ ਉਸ ਦੇ ਵਿੱਚ ਇਨਵੋਲਵ ਹੋ ਜਾਂਦੀ ਹੁੰਦੀ ਆ। ਸੋ ਇਹ ਵੀ ਚੀਜ਼ਾਂ ਜਿਹੜੀਆਂ ਉਹ ਨਾਲ ਹੀ ਰਹਿੰਦੀਆਂ ਆ, ਤਾਂ ਹੀ ਉਹ ਕਈ ਵਾਰੀ ਆਪਾਂ ਦੱਸਦੇ ਰਹਿੰਦੇ, ਕਹਿੰਦੇ ਰਹਿੰਦੇ ਆ ਵੀ ਦੋ ਬੇੜੀਆਂ ਦੇ ਵਿੱਚ ਬੰਦਾ ਜਿਹੜਾ ਉਹ ਤਿਆਰ ਜਿਹੜਾ ਉਹ ਪਾਰ ਨਹੀਂ ਹੁੰਦਾ ਹੁੰਦਾ। ਸੋ ਬੰਦੇ ਨੂੰ ਇੱਕ ਇੱਕ ਪਾਸੜ ਜਿਹੜਾ ਆ ਉਹ ਕਰਨਾ ਹੀ ਪੈਂਦਾ ਹੈਗਾ ਆ।